ਅੱਜ ਲੋਕਤੰਤਰ ਦਾ ਮਹਾਪੁਰਬ ਤੇ ਦੇਸ਼ ਦੀ ਲੋਕ ਸਭਾ ਦੇ ਲਈ ਦੇਸ਼ ਦੀ ਕੇਂਦਰੀ ਸਰਕਾਰ ਦੇ ਲਈ ਇਹ ਵੋਟਾਂ ਪੈ ਰਹੀਆਂ ਮੇਰੀ ਆਪ ਸਭ ਨੂੰ ਅਪੀਲ ਹੈ ਸਾਰੇ ਨਾਗਰਿਕਾਂ ਨੂੰ ਪੰਜਾਬ ਦੇ ਹਰ ਇੱਕ ਵਾਸੀ ਨੂੰ ਕਿ ਆਓ ਆਪਣੀ ਵੋਟ ਦਾ ਇਸਤੇਮਾਲ ਕਰੋ ਤਾਂ ਕਿ ਜਿਵੇਂ ਇਸੇ ਤਰੀਕੇ ਨਾਲ ਤੁਸੀਂ ਚੰਗੀ ਸਰਕਾਰ ਲਿਆ ਸਕਦੇ ਹੋ ਤੇ ਮੈਂ ਆਪਣਾ ਇਹ ਫਰਜ਼ ਨਿਭਾਇਆ ਤੇ ਤੁਸੀਂ ਵੀ ਆਪਣਾ ਫਰਜ਼ ਨਿਭਾਓ ਇਸ ਤਰ੍ਹਾਂ ਦਾ ਜੋਸ਼ ਹੋਵੇ ਜੀ ਦੇਖੋ ਮੈਂ ਇਲੈਕਸ਼ਨ ਕਮਿਸ਼ਨ ਦੀ ਕਾਬਲੀ ਤਾਰੀਫ ਉਨ ਦਾ ਕੰਮ ਹੈ ਤੇ ਸਾਡੇ ਸਾਰੇ ਜੋ ਸਾਡਾ ਸਟਾਫ ਹੈ ਖਾਸ ਕਰਕੇ ਬਹੁਤਾ ਸਟਾਫ ਸਾਡਾ ਸਿੱਖਿਆ ਮੈਕ ਦੀ ਹੁੰਦਾ ਹੈ ਇਹ ਉਹਨਾਂ ਦੀ ਜਿਹੜੀ ਹੈ ਬਹੁਤ ਵੱਡੀ ਮਿਹਨਤ ਹੈ ਕਿ ਉਹਨੀ ਇਸ ਲੋਕਤੰਤਰ ਦੀ ਰੂਹ ਨੂੰ ਸੰਭ ਕੇ ਰੱਖਿਆ ਹੋਇਆ ਕੱਲ ਰਾਤ ਤੋਂ ਹੀ ਉਹ ਆ ਜਾਂਦੇ ਨੇ ਆਪਣਾ ਘਰਬਾਰ ਛੱਡ ਕੇ ਇੰਨੀ ਗਰਮੀ ਦੇ ਵਿੱਚ ਤੇ ਅੱਜ ਦੇਰ ਰਾਤ ਤੱਕ ਅਸੀਂ ਤਾਂ 6 ਵਜੇ ਵੋਟਾਂ ਬੰਦ ਹੋ ਜਾਣੀਆਂ ਉਸ ਤੋਂ ਬਾਅਦ ਜਾ ਕੇ ਉਹਨੀ ਮਸ਼ੀਨਾਂ ਸੇ ਰਾਤ ਦੇ 12 1 ਵਜੇ ਉਹਨਾਂ ਨੂੰ ਬੰਦ ਪਾਜਦੇ ਆ ਇਹ ਉਹਨਾਂ ਦੀ ਮਿਹਨਤ ਹੈ ਉਹਨਾਂ ਦੇ ਕਾਬਿਲ ਇਤਿਹਾਰੀ ਕੰਮ ਹੈ ਤੇ ਮੈਂ ਸਾਰੇ ਹੀ ਪ੍ਰਸ਼ਾਸਨ ਨੂੰ ਆਪਣੇ ਸਾਰੇ ਹੀ ਪੋਲਿੰਗ ਸਟਾਫ ਨੂੰ ਮੁਬਾਰਕਬਾਦ ਦਿੰਦਾ ਕਿ ਉਹ ਬਹੁਤ ਹੀ ਡਿਸਪਲਿਨਰ ਅਨੁਸ਼ਾਸਨ ਦੇ ਨਾਲ ਜਿਵੇਂ ਮੈਂ ਆਪਣੇ ਪਿੰਡ ਦੇ ਵਿੱਚ ਵੋਟ ਪਾਈ ਹੈ ਮੈਂ ਵੀ ਲਾਈਨ 'ਚ ਲੱਗ ਕੇ ਵੋਟ ਪਾਈ ਹੈ तकरीबन ਤੇ ਬੜਾ ਉਤਸ਼ਾਹ ਹੈ ਕਿ 1 ਘੰਟਾ ਲਾਈਨ 'ਚ ਲੱਗ ਕੇ ਮੇਰੀ ਵਾਰੀ ਆਈ ਤੇ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਹੈ ਵੱਧ ਤੋਂ ਵੱਧ ਲੋਕਾਂ ਨੂੰ ਅਸੀਂ ਜਿਹੜਾ ਹੈ ਕਹਿ ਸਕੀਏ ਕਿ ਉਹ ਆਪੇ ਆਪਣੇ ਵੋਟ ਪਾਣ ਜਿੱਥੇ ਵੀ ਉਹਨਾਂ ਦਾ ਮਨ ਕਰਦਾ ਹੈ ਉਹ ਜਿਹੜਾ ਹੈ ਉਹ ਜੋ ਅਨੰਦਪੁਰ ਸਬਲੋਕ ਸਭਨ অবজারভার ਮਿਲੇ ਆ ਮੈਂ ਉਹਨਾਂ ਦੀ ਲਗਾਤਾਰ ਕਵਰੇਜ ਦੇਖ ਰਿਹਾ ਉਹਨਾਂ ਦੀ ਪ੍ਰਿਆਸ ਹੈ ਕਿ ਗ੍ਰੀਨ ਇਲੈਕਸ਼ਨ ਹੋਵੇ ਕਿ ਨਵੈਕਲੀ ਉਪਰਾਲਾ ਤੇ ਜਿਸ ਤਰੀਕੇ ਨਾਲ ਅੱਜ ਆਪਾਂ ਦੇਖ ਰਹੇ ਹਾਂ ਕਿ ਵਾਤਾਵਰਨ ਦੇ ਵਿੱਚ ਗਰਮੀ ਕਿੰਨੀ ਵਧ ਰਹੀ ਹੈ ਇਹ ਲੋੜ ਹੈ ਸਮੇਂ ਦੀ ਲੋੜ ਹੈ ਕਿ ਆਪਾਂ ਆਪਣੇ ਵਾਤਾਵਰਨ ਨੂੰ ਸੰਭਾਲੀਏ ਤੇ ਗ੍ਰੀਨ ਇਲੈਕਸ਼ਨ ਸਭ ਕੁਝ ਗ੍ਰੀਨ ਵਲ ਜਾਣਾ ਸਾਨੂੰ ਸਮਝ ਦੀ ਲੋੜ ਹੈ ਆਪਾਂ ਦੇਖ ਹੀ ਰਹੇ ਹਾਂ ਕਿ ਇਸ ਇਨਾਂ ਦਿਨਾਂ ਦੇ ਵਿੱਚ ਅੱਗੇ ਮੁਸ਼ਕਿਲ ਨਾਲ 40 ਡਿਗਰੀ ਟੈਂਪਰੇਚਰ ਟੱਚ ਕਰਦਾ ਜੀ ਜੋ ਅੱਜ ਕੱਲ 47 48 49 ਤੱਕ ਵੀ ਪਹੁੰਚ ਰਿਹਾ ਹੈ ਪਰਿਵਾਰ ਦੇ ਵਿੱਚੋਂ ਕਿਹਨੇ ਕਿਹਨੇ ਸਰਵੋਤ ਪਾਈ ਜੀ ਮੇਰੇ ਸਾਰੇ ਪਰਿਵਾਰ ਨੇ ਜੀ ਸਾਰੇ ਬਜ਼ੁਰਗਾਂ ਨੇ ਸਾਰੇ ਪਰਿਵਾਰ ਨੇ ਵੋਟ ਪਾਈ ਹੈ ਮੈਡਮ ਮਤ ਨਹੀਂ ਉਹ ਉਹ ਡਿਊਟੀ ਤੇ ਨੇ ਜੀ ਤੇ ਆਪ ਜੀ ਨੂੰ ਪਤਾ ਹੈ ਕਿਉਂ ਡਿਊਟੀ ਤੇ ਨਹੀਂ ਤੇ ਇਲੈਕਸ਼ਨ ਕਮਿਸ਼ਨ ਨੂੰ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਤਰੀਕੇ ਨਾਲ ਸੀ ਪ੍ਰਭਾਵਿਤ ਨਹੀਂ